ਮਈਆ ਤੂੰ ਨਾ ਵਿਸਾਰੇ ਰਾਮਈਆ, ਮੋਕੋ ਤੂੰ ਨਾ ਵਿਸਾਰ।
ਭਾਰ ਨਾਮ ਆਵੇ ਧਾਇ ਸਭ ਥਾਈ ਹੋਇ ਸਹਾਈ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਗੇ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਸਰਬੱਤ ਜੀ। ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ਼੍ਰੋਮਣੀ ਭਗਤ ਨਾਮਦੇਵ ਜੀ
ਰਾਮਈਆ।
ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਅਨੰਨਿਆ ਸੇਵਕ ਅਤੇ ਨਾਦੀ ਪੁੱਤਰ ਬਾਬਾ ਬੋਹੜ ਦਾਸ ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਭੰਡਾਰਾ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਤੁਹਾਨੂੰ ਗੁਰਦੁਆਰਾ ਭੰਡਾਰਾ ਸਾਹਿਬ ਲੈ ਚੱਲਦੇ ਹਾਂ ਤੇ ਤੁਹਾਨੂੰ ਕਰਾਉਂਦੇ ਉੱਥੋਂ ਦੇ ਦਰਸ਼ਨ ਤੇ ਨਾਲ ਦੱਸਦੇ ਹਾਂ ਇਤਿਹਾਸ। ਆਓ ਚਲੀਏ ਗੁਰਦੁਆਰਾ ਭੰਡਾਰਾ ਸਾਹਿਬ।
ਵਿਸਾਰ ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ।
ਗੁਰਦੁਆਰਾ ਭੰਡਾਰਾ ਸਾਹਿਬ ਦਾ ਇਤਿਹਾਸ ਜੋ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਫਲੈਕਸ ਬੋਰਡ ਤੇ ਲਿਖਿਆ ਆ, ਨਾਲ ਨਾਲ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਆ। ਇਹ ਸਥਾਨ ਭਗਤ ਨਾਮਦੇਵ ਜੀ ਮਹਾਰਾਜ ਨੇ ਆਪਣੇ ਹੱਥੀਂ ਬਣਵਾਇਆ ਸੀ, ਜਿਸ ਵਿੱਚ ਬਾਬਾ ਬੋਹੜ ਦਾਸ ਅਤੇ ਉਹਨਾਂ ਦੀ ਮਾਤਾ, ਜਿਨ੍ਹਾਂ ਦਾ ਨਾਮ ਅੜੋਲੀ ਸੀ, ਉਹ ਰਹਿੰਦੇ ਸਨ। ਅੜੋਲੀ ਜੀ ਇੱਥੇ ਭੰਡਾਰਾ ਤਿਆਰ ਕਰਕੇ ਭਗਤ ਜੀ ਦੀ ਕੁਟੀਆ ਤਪ ਅਸਥਾਨ ਲਿਜਾ ਕੇ ਸੰਗਤਾਂ ਸਮੇਤ ਭਗਤ ਜੀ ਨੂੰ ਭੋਜਨ ਛਕਾਉਂਦੇ ਸਨ। ਭੰਡਾਰਾ ਪੱਕਣ ਕਾਰਨ ਇਸ ਜਗ੍ਹਾ ਦਾ ਨਾਮ ਭੰਡਾਰੇ ਵਾਲੀ ਗਲੀ ਪੈ ਗਿਆ। ਬਾਬਾ ਬੋਹੜ ਦਾਸ, ਜਿਨ੍ਹਾਂ ਦਾ ਜਨਮ ਲਗਭਗ ਤੇਰਾਂ ਸੌ ਸੋਲਾਂ ਈਸਵੀ ਨੂੰ ਪਿੰਡ ਭੂਤਵਿੰਡ, ਜ਼ਿਲ੍ਹਾ ਅੰਮ੍ਰਿਤਸਰ ਨਜ਼ਦੀਕ ਨਾਗੋਕੇ ਘਰਾਟ ਉੱਥੇ ਹੋਇਆ, ਜੋ ਕਿ ਅੱਜ ਕੱਲ੍ਹ ਪਿੰਡ ਰਾਮਪੁਰ ਵਜੋਂ ਜਾਣਿਆ ਜਾਂਦਾ ਹੈ। ਅਚਿੰਤ ਗੋਤਰ ਬੈਰਾਗੀ ਪਰਿਵਾਰ ਵਿੱਚ ਹੋਇਆ। ਆਪ ਜੀ ਦੇ ਪਿਤਾ ਦਾ ਦੇਹਾਂਤ ਹੋ ਚੁੱਕਾ ਸੀ ਅਤੇ ਮਾਤਾ ਅੜੋਲੀ ਨੇ ਮਿਹਨਤ ਮਜ਼ਦੂਰੀ ਕਰਕੇ ਆਪ ਨੂੰ ਪਾਲਿਆ ਸੀ। ਆਪ ਦਾ ਬਚਪਨ ਦਾ ਨਾਮ ਬਾਲਦੇਵ ਸੀ। ਅਚਾਨਕ ਇੱਕ ਦਿਨ ਸ਼੍ਰੋਮਣੀ ਭਗਤ ਨਾਮਦੇਵ ਜੀ ਜਦੋਂ ਪਿੰਡ ਭੂਤਵਿੰਡ ਆਏ, ਉਹਨਾਂ ਨੇ ਉੱਥੇ ਆ ਕੇ ਆਸਣ ਲਗਾਇਆ, ਕਥਾ ਕੀਰਤਨ ਕੀਤਾ ਤਾਂ ਕਥਾ ਕੀਰਤਨ ਸੁਣਨ ਆਈਆਂ ਸੰਗਤਾਂ ਦੇ ਵਿੱਚ ਬਾਲਦੇਵ ਵੀ ਆਇਆ। ਬਾਲਦੇਵ ਦੀ ਰੁਚੀ ਭਗਤ ਜੀ ਵਿੱਚ ਬਹੁਤ ਵੱਧ ਗਈ। ਭਗਤ ਜੀ ਦੇ ਪ੍ਰਤੀ ਪਿਆਰ ਹੋ ਗਿਆ। ਕਹਿੰਦੇ ਨੇ ਇੱਕ ਦਿਨ ਬਾਲਦੇਵ ਜੀ ਦੇ ਪੇਟ ਵਿੱਚ ਬਹੁਤ ਦਰਦ ਹੋਈ ਰਾਤ ਸਮੇਂ, ਤਾਂ ਉਸ ਦੀ ਮੌਤ ਹੋ ਗਈ।
ਸਤਸੰਗ ਵਿੱਚ ਅਗਲੇ ਦਿਨ ਬਾਲਦੇਵ ਨਹੀਂ ਆਇਆ। ਬਾਬਾ ਜੀ ਨੇ ਸੰਗਤਾਂ ਤੋਂ ਪੁੱਛਿਆ ਕਿ ਬਾਲਦੇਵ ਨਹੀਂ ਆਇਆ, ਤਾਂ ਸੰਗਤਾਂ ਦੇ ਦੱਸਣ ਤੇ ਕਿ ਬਾਲਦੇਵ ਦਾ ਤੇ ਦੇਹਾਂਤ ਹੋ ਚੁੱਕਾ ਹੈ। ਤਾਂ ਇਹ ਸਾਰੀ ਕਹਾਣੀ ਜਦੋਂ ਉਹਨਾਂ ਨੇ ਉੱਥੇ ਮਾਤਾ ਜੀ ਪਾਸੋਂ ਸੁਣੀ ਤਾਂ ਫਿਰ ਅੰਤਰ ਧਿਆਨ ਹੋ ਕੇ ਬੈਠ ਗਏ। ਧਿਆਨ ਮੁਕਤ ਹੋ ਕੇ ਭਗਤ ਜੀ ਨੇ ਬਾਲਦੇਵ ਦੇ ਸਰੀਰ ਉੱਪਰ ਜਲ ਦਾ ਛਿੜਕਾਅ ਕੀਤਾ ਅਤੇ ਕਿਹਾ, ਬੱਚਾ ਉੱਠ, ਕਾਫੀ ਦੇਰ ਹੋ ਚੁੱਕੀ ਹੈ, ਉੱਠ ਜਾਗ। ਤੇ ਬਾਲ ਇੱਕਦਮ ਉੱਠ ਕੇ ਸੰਤਾਂ ਦੇ ਚਰਨਾਂ ਵਿੱਚ ਨਮਸਕਾਰ ਕਰਨ ਲੱਗ ਪਿਆ। ਇਹ ਕੌਤਕ ਨੂੰ ਦੇਖ ਕੇ ਸਾਰੇ ਲੋਕ ਹੈਰਾਨ ਹੋਏ, ਧੰਨ ਭਗਤ ਜੀ, ਧੰਨ ਭਗਤ ਜੀ ਕਹਿਣ ਲੱਗ ਪਏ। ਬਾਲ ਜਿੰਦਾ ਦੇਖ ਕੇ ਮਾਤਾ ਵੀ ਬਹੁਤ ਖੁਸ਼ ਹੋਈ ਅਤੇ ਸ਼ੁਕਰਾਨੇ ਵਜੋਂ ਗਰੀਬੀ ਕਾਰਨ ਉਹਨਾਂ ਨੇ ਬਾਲ ਨੂੰ ਭਗਤ ਜੀ ਕੋਲ ਭੇਟ ਕਰ ਦਿੱਤਾ। ਫਿਰ ਭਗਤ ਜੀ ਨੇ ਨਾਮ ਦਾਨ ਦੇ ਕੇ ਸਿਰ ਤੇ ਹੱਥ ਰੱਖਿਆ। ਬਾਲਦੇਵ ਨੂੰ ਦੁਬਾਰਾ ਬੋਹਰਨ ਕਾਰਨ ਉਸ ਦਾ ਨਾਮ ਬੋਹਰਦਾਸ ਰੱਖ ਦਿੱਤਾ। ਫਿਰ ਮਾਤਾ ਨੂੰ ਕਿਹਾ ਕਿ ਅਸੀਂ ਆਪਣੀ ਅਮਾਨਤ ਤੁਹਾਡੇ ਕੋਲ ਛੱਡ ਚੱਲੇ ਹਾਂ ਤੇ ਇਸ ਨੂੰ ਸਾਂਭ ਕੇ ਰੱਖਿਓ, ਸਮਾਂ ਆਉਣ ਤੇ ਆਪਣੇ ਪਾਸ ਬੁਲਾ ਲਵਾਂਗੇ। ਫਿਰ ਅਗਲੇ ਪੜਾਅ ਵੱਲ ਤੁਰ ਪਏ ਅਤੇ ਕਸਬਾ ਘੁਮਾਣ ਪਹੁੰਚ ਗਏ। ਸਮਾਂ ਆਉਣ ਤੇ ਸ਼੍ਰੋਮਣੀ ਭਗਤ ਨਾਮਦੇਵ ਜੀ ਨੇ ਬਾਬਾ ਬੋਹੜਦਾਸ ਜੀ ਨੂੰ ਅਤੇ ਉਹਨਾਂ ਦੀ ਮਾਤਾ ਅੜੋਲੀ ਜੀ ਨੂੰ ਘੁਮਾਣ ਵਿਖੇ ਬੁਲਾ ਲਿਆ। ਬਾਬਾ ਬੋਹੜਦਾਸ ਜੀ ਅਤੇ ਮਾਤਾ ਅੜੋਲੀ ਜੀ ਹਮੇਸ਼ਾ ਹੀ ਭਗਤ ਜੀ ਦੀ ਸੇਵਾ ਵਿੱਚ ਮਗਨ ਰਹਿੰਦੇ। ਕਹਿੰਦੇ ਨੇ ਇੱਕ ਦਿਨ ਪਿੰਡ ਮਰੜ ਤੋਂ ਜ਼ਿਲ੍ਹਾ ਅੰਮ੍ਰਿਤਸਰ ਨੇੜੇ ਜੈਂਤੀਪੁਰ ਜਾਤੀ ਛਿੰਪਾ ਨਾਮ ਧਰਮਦਾਸ, ਜੋ ਕਿ ਬਾਬਾ ਜੀ ਦਾ ਪ੍ਰੇਮੀ ਸੀ, ਘੁਮਾਣ ਆਇਆ। ਉਹ ਬੋਹੜਦਾਸ ਨੂੰ ਦੇਖ ਕੇ ਭਗਤ ਜੀ ਨੂੰ ਕਹਿਣ ਲੱਗਾ, ਬੇਨਤੀ ਕੀਤੀ ਕਿ ਬਾਬਾ ਜੀ, ਮੈਂ ਆਪਣੀ ਪੁੱਤਰੀ ਸੁਲੱਖਣੀ ਦੀ ਸ਼ਾਦੀ ਇਸ ਬੋਹੜਦਾਸ ਨਾਲ ਕਰਨੀ ਚਾਹੁੰਦਾ ਹਾਂ। ਬਾਬਾ ਜੀ ਨੇ ਰਿਸ਼ਤਾ ਮਨਜ਼ੂਰ ਕਰ ਲਿਆ ਤੇ ਬੋਹੜਦਾਸ ਦਾ ਵਿਆਹ ਮਾਤਾ ਸੁਲੱਖਣੀ ਨਾਲ ਕਰ ਦਿੱਤਾ। ਮਾਤਾ ਸੁਲੱਖਣੀ ਜੀ ਨੇ ਤਿੰਨ ਪੁੱਤਰਾਂ ਨੂੰ ਜਨਮ ਦਿੱਤਾ, ਜਿਨ੍ਹਾਂ ਦਾ ਵੇਰਵਾ ਇਸ ਪ੍ਰਕਾਰ ਹੈ: ਬਾਬਾ ਪਦਾਰਥ ਦਾਸ, ਬਾਬਾ ਦੁਰਗੋ ਦਾਸ, ਬਾਬਾ ਬਾਲਦਾਸ ਜੀ। ਇਹਨਾਂ ਤੋਂ ਫਿਰ ਇੱਕ ਇੱਕ ਪੁੱਤਰ ਬਾਬਾ ਭੋਗੀ ਰਾਮ, ਬਾਬਾ ਰੱਖਾ ਰਾਮ, ਬਾਬਾ ਦਿਆਲ ਦਾਸ ਜੀ। ਸ਼੍ਰੋਮਣੀ ਭਗਤ ਨਾਮਦੇਵ ਜੀ ਪਰਲੋਕ ਗਮਨ ਤੋਂ ਪਹਿਲਾਂ ਆਪਣੀ ਗੱਦੀ ਉੱਪਰ ਬੋਹੜਦਾਸ ਜੀ ਨੂੰ ਬਿਠਾ ਕੇ ਆਸ਼ੀਰਵਾਦ ਦਿੱਤਾ। ਦੋ ਮਾਘ ਵਾਲੇ ਦਿਨ ਦੁਪਹਿਰ ਨੂੰ ਦਰਸ਼ਨ ਦੇਣ ਦਾ ਵਚਨ ਦੇ ਕੇ ਪਰਲੋਕ ਸਿਧਾਰ ਗਏ।
ਮੂਏ ਹੂਏ ਜੋ ਮੁਕਤ ਦੇ ਹੋਗੇ, ਮੁਕਤ ਨ ਜਾਣੈ ਕੋਇਲਾ।
ਮੁਕਤ ਨ ਜਾਣੈ ਕੋਇਲਾ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ। ਆਲਾਵੰਤੀ ਏ ਬ੍ਰਹਮ ਜੋ ਹੈ, ਆਲਾਵੰਤੀ ਏ ਬ੍ਰਹਮ ਜੋ ਹੈ, ਮੁਝ ਉਪਰ ਸਭ ਕੋ ਭਲਾ।
ਪੜਿਆ ਦੇਹ ਸ਼ਿਵਾ ਪਰ ਮੋਹਿ ਇਹ ਹੈ ਸ਼ੁਭ ਕਰਮਨ ਤੇ ਕਬਹੂ ਨਾ ਡਰੋ, ਨਾ ਡਰੋ ਔਰ ਸੋ ਜਬ ਜਾਏ ਲੜੋ ਨੇ ਕੇਵਲੀ ਆਪਣੀ ਜੀਤ ਕਰੋ। ਅਰ ਸਿੱਖੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤਾਉ ਵਿਚਰੋ। ਜਬ ਆਵਤ ਔਰ ਮੈਦਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਬਣੋ। ਮੈਂ ਜਦੋਂ ਸੂਰਮੇ ਨੇ ਵੇਖਿਆ ਹਾਥੀ ਨੂੰ ਮਾਰਦੇ ਥੱਲੇ, ਸੂਰਮਾ ਹੋ ਗਿਆ ਰਕਾਬਾਂ ਦੇ ਉੱਪਰ ਖੜਾ, ਬਈ ਉਲਾਰ ਕੇ ਨਾਗਣੀ ਸਰ ਕਰਦੀ ਗੱਡ ਕੇ ਹਾਥੀ ਦੇ ਮੱਥੇ ਵਿੱਚ ਵਾਰ ਕੀਤਾ, ਪੱਖੀਆਂ ਵਾਰ ਕੈਸੇ।
ਆਲਾਵੰਤੀ ਏ ਬ੍ਰਹਮ ਜੋ ਹੈ, ਮੁਝ ਉਪਰ ਸਭ ਕੋ ਭਲਾ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ। ਸੂਦ ਸੂਦ ਕਰ ਮਾਰ ਉਠਾਇਓ, ਸੂਦ ਸੂਦ ਕਰ ਮਾਰ ਉਠਾਇਓ, ਕਹਾ ਕਰੂੰ ਬਾਪ ਬੀਠਲਾ।
ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ। ਸੁਣ ਤੇ ਪੁਨੀਤ ਕਹਤੇ ਪਵਿੱਤ ਸਤ ਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ।
ਉੱਚਾ ਭਗਵੰਤ। ਸਭ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ।
ਬੋਲੋ ਜੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਈ। ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨਾਮ ਸਿਮਰਉ ਸ਼੍ਰੀ ਹਰਿ ਰਾਇ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੋ ਨਿਧਿ ਆਵੈ ਧਾਈ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਦਾ ਜੰਤਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਆਪ ਜੀ ਦੇ ਸਾਜ ਨਵਾਜੇ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀਆਂ ਮੁਕਤੀਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤੈਨਾ ਪਿਆਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਤੈਨਾਂ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾ ਸੰਗ ਨਿਭਾਹੀ, ਤੈਨਾਂ ਦੀ ਕਮਾਈ ਦਾ ਧਿਆੰਤਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆੰਤਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਏ।
ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹਾਂ ਤਾਹਾਂ ਰਚਿਆ ਰਿਆਇਤ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਈ। ਗੁਰੂ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ
ਵਾਹਿਗੁਰੂ।
ਸਿੱਖ ਬਾਬਾ ਬੋਹੜ ਦਾਸ ਜੀ ਦੇ ਪਵਿੱਤਰ ਸਥਾਨਾਂ ਤੇ ਆਜ ਹਮਾਰੇ ਗ੍ਰਹਿ ਬਸੰਤ ਗੁਣ ਗਾਏ ਪ੍ਰਭ ਤੁਮ ਬੇਅੰਤ ਦੇ ਮਹ ਕੇ ਸੋ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੇ। ਸਤਿਗੁਰੂ ਜੀ ਆਪ ਜੀ ਕਰੋ ਕਿਰਪਾ, ਅੰਮ੍ਰਿਤਮਈ ਗੁਰਬਾਣੀ ਵਿੱਚੋਂ ਪਾਵਨ ਪਵਿੱਤਰ ਹੁਕਮਨਾਮੇ ਦੀ ਦਾਤ ਬਖਸ਼ੋ, ਸੰਗਤਾਂ ਨੂੰ ਕਿਰਤਾਰਥ ਕਰੋ, ਹੁਕਮਨਾਮੇ ਤੇ ਚੱਲਣ ਦੀ ਤਾਕਤ ਸਮਰੱਥਾ ਬਖਸ਼ੋ। ਸਤਿਗੁਰੂ ਜੀ ਆਪ ਜੀ ਦੇ ਹਜ਼ੂਰ ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਪਾਠ ਜੀ ਕੀ ਅਰਦਾਸ, ਭੁੱਲ ਚੁੱਕ ਮਾਫ ਕਰਨੀ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਪ੍ਰਭ ਕੋ ਮਿਲ ਬੋਝ ਹੈ, ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ।
ਹਰ ਨਾਮ ਕੇ ਮੇਰਾ ਮਨ ਤਨ ਸੀਤਲ ਹੋਏ। ਹਿਰ ਪਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰ ਕਾਜ ਸਵਾਰੇ। ਕਰ ਬਾਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ ਨਾਮ। ਅਹਨਿਸ ਸਹਜ ਸੁਭਾਇ, ਰਤਨ ਪਰਸਿਐ ਦੂਰੈ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ। ਨੂਰ ਅਰਸੋਂ ਪੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਨਾਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ, ਸਿਰ ਆਨੰਦ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ। ਠਾਕੁਰ ਹੋਏ ਆਪ ਦਇਆਲ, ਭਈ ਕਲਿਆਣ ਆਨੰਦ ਆਇਆ। ਠਾਕੁਰ ਕਾ ਜੈਕਾਰ, ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਆਪ ਜੀ ਵਡਭਾਗੇ ਜੋ ਜੋ ਭਾਈ ਆਪਾਂ ਨੂੰ ਸਤ ਸੰਗਤ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠਣ ਦਾ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ।
ਸੂਦ ਸੂਦ ਕਰ ਮਾਰ ਉਠਾਇਓ, ਸੂਦ ਸੂਦ ਕਰ ਮਾਰ ਉਠਾਇਓ, ਕਹਾ ਕਰੂੰ ਬਾਪ ਬੀਠਲਾ। ਕਹਾ ਕਰੂੰ ਬਾਪ ਬੀਠਲਾ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰ
ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਬਸੰਤ ਪੰਚਮੀ ਵਾਲੇ ਦਿਨ ਮਨਾਇਆ ਜਾਂਦਾ ਹੈ। ਅੱਜ ਸਵੇਰੇ ਜਦੋਂ ਕਥਾ ਸ਼੍ਰੀ ਹਰਿਮੰਦਰ ਸਾਹਿਬ ਤੋਂ ਆ ਰਹੀ ਸੀ, ਉਸ ਵਿੱਚ ਸਾਨੂੰ ਅੱਜ ਦੇ ਦਿਨ ਦੀ ਵਿਸਥਾਰ ਪੂਰਵਕ ਭਾਈ ਸਾਹਿਬ ਨੇ ਕਥਾ ਦੇ ਵਿੱਚ ਦੱਸਿਆ। ਪਹਿਲਾਂ ਤਾਂ ਵੀਰ ਜਿਹੜੇ ਹਕੀਕਤ ਰਾਏ।
ਰਾਮਈਆ, ਤੂੰ ਨਾ ਵਿਸਾਰੇ ਰਾਮਈਆ।
ਮੂਏ ਹੁਏ ਜੋ ਮੁਕਤ ਦੇ ਹੋਗੇ, ਮੁਕਤ ਦੇ ਹੋਗੇ, ਮੁਕਤ ਦੇ ਹੋਗੇ, ਮੁਕਤ ਦੇ ਹੋਗੇ, ਮੁਕਤ ਦੇ ਹੋਗੇ। ਮੁਕਤ ਨਾ ਜਾਣੈ ਕੋਇਲਾ, ਮੁਕਤ ਨਾ ਜਾਣੈ ਕੋਇਲਾ। ਆ ਮੂਏ ਹੁਏ ਜੋ ਮੁਕਤ ਦੇ ਹੋਗੇ।
ਸਤਿ ਸ੍ਰੀ ਅਕਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਧੰਨ ਧੰਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਅਨੰਨ ਭਗਤ ਬਾਬਾ ਬੋਹੜ ਦਾਸ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਇਕੱਤਰ ਹੋਏ ਹੋ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਜਾਂਦਾ ਹੈ ਉਹ ਦਿਹਾੜਾ ਵੀ ਅੱਜ ਸੰਗਤਾਂ ਮਨਾ ਰਹੀਆਂ ਨੇ। ਸਾਢੇ ਸੱਤ ਸੌ ਸਾਲ, ਸਾਢੇ ਸੱਤ ਸੌ ਸਾਲ ਤੋਂ ਉੱਪਰ ਹੋ ਗਿਆ ਸਮਾਂ। ਧੰਨ ਧੰਨ ਬਾਬਾ ਨਾਮਦੇਵ ਜੀ ਇਸ ਧਰਤੀ ਘੁਮਾਣਾ ਦੀ ਧਰਤੀ ਤੇ ਆਏ। ਬੜੇ ਕਰਮਾਂ ਭਾਗਾਂ ਵਾਲੀ ਧਰਤੀ ਹੈ ਗੁਰੂ ਦੇ ਪਿਆਰਿਓ, ਜਿਹੜੀ ਕਿ ਇਸ ਧਰਤੀ ਨੂੰ ਉਹਨਾਂ ਦਾ ਕਣ ਕਣ ਛੋਹ ਪ੍ਰਾਪਤ ਹੈ। ਇਸ ਧਰਤੀ ਤੇ ਅਠਾਰਾਂ ਸਾਲ ਸੱਤ ਮਹੀਨੇ ਦੇ ਕਰੀਬ ਤੇਰਾਂ ਦਿਨ ਇਤਿਹਾਸ ਵਿੱਚ ਜੋ ਜ਼ਿਕਰ ਆਉਂਦਾ ਹੈ, ਬਾਬਾ ਨਾਮਦੇਵ ਜੀ ਇਸ ਧਰਤੀ ਨੂੰ ਭਾਗ ਲਾਏ ਨੇ।
ਕਲਾਵੰਤੀ ਇਹ ਬ੍ਰਹਮ ਜੋ ਹੈ, ਮੁਝ ਊਪਰ ਸਭ ਕੋ ਭਲਾ। ਮੁਖ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ।
ਏ ਪੰਡਿਆ ਮੋਕੋ ਠੇਡ ਕਹਿਤ, ਏ ਪੰਡਿਆ ਏ ਪੰਡਿਆ ਮੋਕੋ ਟੇਢ।